ਏਤਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧਮਾਨ ਵੱਲੋਂ ਨਿੱਗਾ ਨਿੱਗਾ ਸਵਾਗਤ ਹੈ ਜੀ ਸੋ ਸਟੇਡੀਅਮ ਦੇ ਵਿੱਚ ਖੜੇ ਆਂ ਸਿੰਘਪੁਰਾ ਰੋਡ ਤੇ ਜੋ ਫੁੱਟਬਾਲ ਦਾ ਸਟੇਡੀਅਮ ਹੈ ਸੋ ਫੁੱਟਬਾਲ ਇੱਕ ਬਹੁਤ ਹੀ ਵਧੀਆ ਗੇਮ ਹੈ ਜਿਸ ਨੂੰ ਕੁਰਾਲੀ ਸ਼ਹਿਰ ਦੇ ਜੋ ਇੱਕ ਪਰਮਿੰਦਰ ਸਿੰਘ ਜੀ ਸੀਗੇ ਸੋ ਜਿਨ੍ਹਾਂ ਨੇ ਏਸ਼ੀਅਨ ਗੇਮਾਂ ਦੇ ਵਿੱਚ ਆਪਣਾ ਫੁੱਟਬਾਲ ਦੀ ਟੀਮ ਦੇ ਕੈਪਟਨ ਦਾ ਰੋਲ ਨਿਭਾਇਆ ਸੋ ਅੱਜ ਇੱਥੇ ਬੱਚਿਆਂ ਨੂੰ ਫੁੱਟਵਾਲਾ ਵੀ ਵੰਡੀਆਂ ਗਈਆਂ ਨੇ ਜੋ ਵੀ ਦਵਿੰਦਰ ਸਿੰਘ ਡਿੰਪਲ ਜੀ ਜਿਨ੍ਹਾਂ ਨੂੰ ਪਿਆਰ ਦੇ ਨਾਲ ਕਿਹਾ ਜਾਂਦਾ ਹੈ ਸੋ ਉਹਨਾਂ ਦੇ ਦੁਆਰਾ ਇੱਥੇ ਫੁੱਟਵਾਲਾ ਵੰਡੀਆਂ ਗਈਆਂ ਨੇ ਅਤੇ ਇਹਨਾਂ ਦੇ ਵੱਲੋਂ ਇੱਕ ਕੈਂਪ ਵੀ ਲਗਾਇਆ ਜਾ ਰਿਹਾ ਹੈ ਫੁੱਟਵਾਲ ਦਾ 15 ਮਈ ਤੋਂ ਤੇ ਆਓ ਤੁਹਾਨੂੰ ਇਹ ਪੂਰੀ ਜਾਣਕਾਰੀ ਦਿਖਾਉਨੇ ਆ ਅਤੇ ਗੱਲਬਾਤ ਵੀ ਕਰਦੇ ਆ ਤੇ ਆਪਣੇ ਜਿਹੜੇ ਰਮਨ ਜੀ ਅੱਜ ਬੱਚਿਆਂ ਨੂੰ ਫੁੱਟਬਾਲ ਕਿੱਤੀਆਂ ਦਿੱਤੀਆਂ ਇਹਦੇ ਕੋ ਜਾਣਕਾਰੀ ਦਿਓਗੇ ਇਹਦੇ ਬਾਰੇ ਜੀ ਅੱਜ ਬੱਚਿਆਂ ਨੂੰ ਫੁੱਟਬਾਲਸ ਮੇਰਾ ਛੋਟਾ ਭਰਾ ਡਿੰਪਲ ਹੈਗਾ ਜੀ ਉਹਦੇ ਵੱਲੋਂ ਸਪான்ਸਰ ਕੀਤੀਆਂ ਗਈਆਂ ਸੀਗੀਆਂ ਉਹ ਬੋਲਾਂ ਬੱਚਿਆਂ ਨੂੰ ਹੈਂਡਓਵਰ ਕੀਤੀਆਂ ਗਈਆਂ ਤੇ ਬੱਚਿਆਂ ਨੂੰ ਇਹ ਮੈਸੇਜ ਵੀ ਦਿੱਤਾ ਗਿਆ ਕਿ ਜਿਵੇਂ ਆਪਣੇ ਜਸਮੀਤ ਸਿੰਘ ਜੀ ਹੈਗੇ ਕੋਚ ਜਿਵੇਂ ਆਪਣੇ ਹਰਵਿੰਦਰ ਜੀ ਹੈਗੇ ਕੋਚ ਜੇ ਸਾਡੇ ਸ਼ਹਿਰ ਦਾ ਸਾਡੇ ਸਮਾਜ ਦਾ ਐਸਟ ਹੈਗੇ ਆ ਜੀ ਇਹਨਾਂ ਦੀ ਜਿੰਨੀ ਤੇ ਜਿੰਨੀ ਮਤਲਬ ਵਰਤੋਂ ਕਰ ਸਕਦੇ ਆ ਨਾ ਤੋਂ ਜਿੰਨੇ ਬੈਨੀਫਿਟਸ ਲੈ ਸਕਦੇ ਆ ਆਪਾਂ ਨੂੰ ਬੱਚਿਆਂ ਤੋਂ ਬੱਚਿਆਂ ਨੂੰ ਲੈਣੇ ਚਾਹੀਦੇ ਆ ਕਿਉਂਕਿ ਇਹ ਸਦਾ ਗਰਾਉਂਡ ਨੂੰ ਸਮਾਪਿਤ ਹੈ ਗਿਆ ਤੇ ਇਦਾਂ ਦੇ ਕੋਚ ਜੇ ਆਪਣੇ ਸ਼ਹਿਰ ਦੇ ਵਿੱਚ ਹੈਗੇ ਆ ਤਾਂ ਆਪਾਂ ਨੂੰ 100% ਇਹਨਾਂ ਦਾ ਕੋਈ ਨਾ ਕੋਈ ਕੋਈ ਨਾ ਕੋਈ ਬੱਚਿਆਂ ਨੂੰ ਫਾਇਦਾ ਲੈਣਾ ਚਾਹੀਦਾ ਹੈ ਔਰ ਬਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਐਕਟੀਵਿਟੀਆਂ ਪਲਾਨ ਕਰ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਹੁਣੇ ਹਲੇ ਕੋਚ ਸਾਹਿਬ ਨਾਲ ਗੱਲ ਹੋ ਰਹੀ ਸੀਗੀ ਕੋਚ ਸਾਹਿਬ ਨੇ ਦੱਸਿਆ ਵੀ ਹੈ ਕਿ 15 ਮਈ ਤੋਂ ਲੈ ਕੇ 15 ਜੂਨ ਤੱਕ ਸਾਡਾ ਇੱਕ ਕੈਂਪ ਆਰਗੇਨਾਈਜ਼ ਕਰਿਆ ਜਾ ਰਿਹਾ ਹੈ ਹਰ ਏਜ ਦੇ ਬੱਚੇ ਦੇ ਲਈ ਅਲੱਗ-ਅਲੱਗ ਕੈਂਪ ਲਗਾਇਆ ਜਾਏਗਾ ਕੀ ਲੱਗਦਾ ਨਹੀਂ ਸਰ ਵੀ ਹੁਣ ਬੱਚਾ ਨੂੰ ਕੋਈ ਜ਼ਿਆਦਾ ਜਿਸ ਦਾ ਬੈਨੀਫਿਟਸ ਮਿਲਦੇ ਨੇ ਤੇ ਉਸ ਦੇ ਨਾਲ ਪਲੇਅਰਸ ਵੀ ਜ਼ਿਆਦਾ ਗਰਾਊਂਡ ਨਾਲ ਜੁੜਦੇ ਨਜ਼ਰ ਆ ਰਹੇ ਨੇ ਨਹੀਂ ਬਹੁਤ ਅੱਛੀ ਗੱਲ ਹੈ ਜੀ ਸਾਡਾ ਕਲੱਬ ਇਹ ਸ਼ੁਰੂ ਤੋਂ ਹੀ ਮਤਲਬ ਇਸ ਗਰਾਊਂਡ ਦੇ ਪ੍ਰਤੀ ਸਮਰਪਿਤ ਰਿਹਾ ਹੈ ਕਲੱਬ ਦੇ ਸਾਰੇ ਮੈਂਬਰ ਸਹਿਬਾਨ ਤੇ ਚਾਹੇ ਅੱਜ ਦੀ ਗੱਲ ਕਰੀਏ ਚਾਹੇ ਚੇਅਰਮੈਨ ਸਾਹਿਬ ਦੀ ਗੱਲ ਕਰਾਂ ਅਸ਼ੀ ਸ਼ਰਮਾ ਜੀ ਪ੍ਰਧਾਨ ਜੀ ਮਨੋਜ ਜੀ ਇਹ ਸਾਰੇ ਪੂਰੀ ਤਰ੍ਹਾਂ ਗਰਾਊਂਡ ਲੈਵਲ 'ਤੇ ਹੈ ਤੇ ਬਹੁਤ ਚੰਗਾ ਲੱਗਦਾ ਹੈ ਜਦੋਂ ਬੱਚੇ ਉਰੇ ਖੇਡਦੇ ਆ ਤਾਂ ਐ ਲੱਗਦਾ ਹੈ ਵੀ ਜਿਹੜਾ ਕੁਝ ਕਰਿਆ ਹੈ ਉਹ ਸਾਰਾ ਕੁਝ ਸਫਲ ਹੋ ਗਿਆ ਹਾਂ ਇਲੈਕਸ਼ਨ ਦੇ ਦਿਨ ਚੱਲ ਰਹੇ ਨੇ ਜੀ ਐਮਪੀ ਫੰਡ ਦੇ ਵਿੱਚੋਂ ਇੱਥੇ 플ੌਟ ਲੇਟਾਂ ਦਾ ਵੀ ਅਨਾਊਂਸਮੈਂਟ ਕੀਤੀ ਗਈ ਸੀ ਕਦੋਂ ਤੱਕ ਲੱਗ ਰਹੀਆਂ ਨੇ ਬਿਲਕੁਲ ਐਮਪੀ ਕੋਟ ਸਾਹਿਬ ਦੀ ਮਿਹਨਤ ਸਦਕਾ ਐਮਪੀ ਐਮਪੀ ਲੈਂਡ ਫੰਡ ਦੇ ਵਿੱਚੋਂ ਸਾਨੂੰ ਪੈਸੇ ਆਏ ਸੀਗੇ 5 ਲੱਖ 5 ਲੱਖ ਰੁਪਏ ਆਇਆ ਸੀਗਾ ਉਹ 5 ਲੱਖ 5 ਲੱਖ ਰੁਪਇਆ ਬੀ ਡੀ ਪੀਓ ਦਫਤਰ ਮਾਜਰੀ ਦੇ ਵਿੱਚ ਪਿਆ ਰਿਹਾ ਅਸੀਂ ਬਹੁਤ ਫਾਲੋਅ ਅਪ ਵੀ ਲਿਆ ਬਟ ਡੂ ਟੂ ਸਮ ਸਰਕਮਸਟੈਂਸਿਸ ਉਹ ਹਲੇ ਤੱਕ ਟੈਂਡਰ ਨਹੀਂ ਲੱਗ ਪਾਇਆ ਜਦੋਂ ਵੀ ਹੁਣ ਕੋਡ ਖਤਮ ਹੋ ਜਾਏਗਾ ਉਹਦੇ ਬਾਅਦ ਇਹ ਲਾਈਟਾਂ ਲਗਾਈਆਂ ਜਾਣਗੀਆਂ ਜੀ ਤੋਂ ਤੁਹਾਡੇ ਵੱਲੋਂ ਅੱਜ ਬਾਲਾਂ ਤੇ ਨਵੇਂ ਬੱਚਿਆਂ ਨਾਲ ਜਾਣਕਾਰੀ ਦੇਣ ਦੇ ਬਾਰੇ ਹਾਂਜੀ ਕਲੱਬ ਵੱਲੋਂ ਇੱਕ ਜ਼ਿੰਮੇਵਾਰੀ ਦਿੱਤੀ ਗਈ ਸੀਗੀ ਜੀ ਕਿ ਬੱਚਿਆਂ ਨੂੰ ਆਪਾਂ ਗਰਾਊਂਡ ਦਾ ਡੋੜਨ ਨਾਲ ਵਾਸਤੇ ਕਿ ਜੋ ਵੀ ਆਪਾਂ ਕਰ ਸਕਦੇ ਆ ਉਪਰਾਲੇ ਆਪਾਂ ਕਰ ਰਹੇ ਆ ਤੇ ਫੁੱਟਵਾਲਾਂ ਦਿੱਤੀਆਂ ਗਈਆਂ ਅੱਜ ਕਲੱਬ ਨੂੰ ਤੇ ਹੋ ਸਕਿਆ ਤਾਂ ਹੋਰ ਵੀ ਜੋ ਵੀ ਲੋਡ ਪਏਗੀ ਜੋ ਵੀ ਬੱਚਿਆਂ ਨੂੰ ਕਿੱਟ ਵਗੈਰਾ ਦੀ ਲੋਡ ਪਏਗੀ ਅਸੀਂ ਉਹ ਵੀ ਪ੍ਰੋਵਾਈਡ ਕਰਾਵਾਂਗੇ ਜੀ ਫੁੱਟਵਾਲਾਂ ਹੀ ਕਿਉਂ ਜੀ ਹੋਰ ਡੇਢ ਮਿਲਾਂ ਦੇ ਨਾਲ ਨਾਲ ਜੋ ਵੀ ਸਾਨੂੰ ਕਲੱਬ ਵੱਲ ਤੇ ਡਿਊਟੀ ਲੱਗੂਗੀ ਜੀ ਅਸੀਂ ਜੋ ਵੀ ਹੋਊਗਾ ਅਸੀਂ ਸਿਰ ਮੱਥੇ ਨਿਵਾਵਾਂਗੇ ਜੀ ਨੂੰ ਇਹ ਕਹਿਣਾ ਕੀ ਚਾਹੁੰਦੇ ਹੋ ਬੱਚਿਆਂ ਨੂੰ ਲੈ ਕੇ ਬੱਚਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਕੀ ਘਰ ਤੋਂ ਬਾਹਰ ਨਿਕਲੋ ਜੀ ਮੋਬਾਈਲ ਨੂੰ ਛੱਡੋ ਜੀ ਟੀਵੀ ਨੂੰ ਛੱਡੋ ਗਰਾਊਂਡ ਨਾਲ ਜੁੜੋ ਤਾਂ ਕਿ ਉਹਨਾਂ ਦੀ ਸਿਹਤ ਅੱਛੀ ਰਹੇ ਜੀ ਕਿ ਆਉਣ ਵਾਲਾ ਜਿਹੜਾ ਖੜੇ ਪੰਜਾਬ ਦਾ ਭਵਿੱਖ ਹੈ ਜੀ ਉਹ ਵਧੀਆ ਨਿਕਲੇ ਤੁਹਾਨੂੰ ਪਤਾ ਹੈ ਜੀ ਜੋ ਲਹਿਰ ਵਗ ਰਹੀ ਹੈ ਜੀ ਪੂਰੀ ਦੁਨੀਆ 'ਚ ਕਿ ਉਹਨੂੰ ਬੱਚੇ ਮੜਾ ਜਾ ਵੇਰ ਹੋਣ ਉਸ ਚੀਜ਼ ਨੂੰ ਛੱਡ ਲੈ ਜੀ ਪਰਵਾਰ ਦਾ ਫਿਊਚਰ ਕਿਵੇਂ ਦੇਣਾ ਫੁੱਟਬਾਲ ਦਾ ਫਿਊਚਰ ਬਹੁਤ ਵਧੀਆ ਜੀ ਹੁਣ ਵਾਲਾ ਟਾਈਮ ਜੋ ਦਿਖ ਰਿਹਾ ਜੀ ਬੱਚੇ ਨਿਕਲ ਰਹੇ ਨੇ ਅੱਗੇ ਸਾਡੇ ਕਲੱਬ ਦੇ ਬੱਚੇ ਵੀ ਗਏ ਇੱਕ ਦੋ ਬੱਚੇ ਨੈਸ਼ਨਲ ਵਾਸਤੇ ਜੀ ਤੇ ਅੱਗੇ ਵੀ ਸਾਨੂੰ ਲੱਗਦਾ ਹੈ ਕਿ ਸਕੋਪ ਦਿਖ ਰਿਹਾ ਹੈ ਕਿ ਅੱਗੇ ਵੀ ਹੋਰ ਵੀ ਬੱਚੇ ਨਿਕਲਣਗੇ ਲੱਗਦਾ ਹੈ ਵੀ ਹੁਣ ਫੁੱਟਬਾਲ ਦਾ ਫਿਊਚਰ ਕਾਫੀ ਜ਼ਿਆਦਾ ਵਧੀਆ ਲੱਗ ਰਿਹਾ ਹੈ ਗੁਰਾਲੀ ਸਾਹਿਬ ਦਾ ਬਿਲਕੁਲ ਬਿਲਕੁਲ ਜੀ ਬਿਲਕੁਲ ਜਿਵੇਂ ਜਸਮੀਤ ਜੀ ਲੱਗੇ ਹੋਏ ਆ ਮਿਹਨਤ ਕਰ ਰਹੇ ਆ ਉਸ ਤੋਂ ਲੱਗਦਾ ਵੀ ਅੱਗੇ ਨੂੰ ਜਿਹੜਾ ਭਵਿੱਖ ਹੈ ਬਹੁਤ ਵਧੀਆ ਹੋਵੇਗਾ ਬਾਕੀ ਪਹਿਲਾ ਫੁੱਟਬਾਲ ਦਾ ਬੜਾ ਨਾਂ ਸੀ ਸਾਡੇ ਪਰਮਿੰਦਰ ਕਾਂਗਰੀ ਸੀਗੇ ਜਿਹੜੇ ਏਸ਼ੀਅਨ ਖੇਡ ਕੇ ਆਏ ਆ ਕਰਾਰੀ ਦਾ ਨਾਂ ਤੋਤੀਬਾਜੀ ਸੀ ਕਿਸੇ ਟਾਈਮ 'ਚ ਕਿਉਂਕਿ ਫੁੱਟਬਾਲ ਦੀਆਂ ਟੀਮਾਂ ਬਹੁਤ ਵਧੀਆ ਹੁੰਦੀਆਂ ਸੀ ਪਰ ਵਿੱਚ ਨੂੰ ਚਲੋ ਟਾਈਮ ਹੁੰਦਾ ਹਰ ਇੱਕ ਚੀਜ਼ ਦਾ ਘਟ ਗਿਆ ਸੀ ਪਰ ਹੁਣ ਪੂਰਾ ਜਿਵੇਂ ਲੱਗੇ ਹੋਏ ਆ ਇਹਨਾਂ ਕਲੱਬ ਸਾਰਾ ਜ਼ੋਰ ਲਾ ਰਿਹਾ ਬੱਚਿਆਂ ਦੇ ਉੱਤੇ ਮਿਹਨਤ ਕਰ ਰਹੇ ਆ ਤੇ ਨਤੀਜੇ ਵਧੀਆ ਨਿਕਲਣਗੇ ਬੱਚਿਆਂ ਲਈ ਕੀ ਕਹਿਣਾ ਚਾਹੋਗੇ ਤੁਸੀਂ ਬੱਚਿਆਂ ਨੂੰ ਤਾਂ ਇਹੀ ਸੰਦੇਸ਼ ਆ ਵੀ ਨਸ਼ਿਆਂ ਤੋਂ ਦੂਰ ਰਹੋ ਖੇਡਾਂ ਵੱਲ ਧਿਆਨ ਦਿਓ ਜਿੰਨਾ ਗਰਾਊਂਡ ਦੇ ਵਿੱਚ ਟਾਈਮ ਲਾਉਣਗੇ ਉਨਾਉਣਾ ਦੀ ਸਿਹਤ ਵਧੀਆ ਰੋਗੀ ਤੇ ਨਸ਼ਿਆਂ ਤੇ ਬਚੇ ਰਹਿਣਗੇ। ਆਪ ਵੀ ਜਦੋਂ ਲਈ ਦੁਆਰਾ ਜਾਂ ਤੁਸੀਂ ਖੋਦ ਵੀ ਇਸ ਸਿਹਤ ਸੇਵਾ ਦੇ ਕੰਮਾਂ ਦੇ ਵਿੱਚ ਵਿਚਰਦੇ ਨਜ਼ਰ ਆਉਂਦੇ ਹੋ ਤੇ ਕਿਸ ਤਰ੍ਹਾਂ ਦਾ ਲੱਗਦਾ ਜਦੋਂ ਇੱਕ ਆਪਣੇ ਸ਼ਹਿਰ ਦਾ ਬੱਚਾ ਕਿਸੇ ਨੈਸ਼ਨਲ ਲੈਵਲ ਤੇ ਜਾਂ ਇੰਟਰਨੈਸ਼ਨਲ ਤੇ ਪਲੇ ਕਰਦਾ। ਬੜੀ ਮਾਣ ਵਾਲੀ ਗੱਲ ਹੈ ਸਾਡੇ ਸ਼ਹਿਰ ਦਾ ਕੋਈ ਬੱਚਾ ਨਾਂ ਕਮਾਉਂਦਾ ਉਹਦੇ ਨਾਲ ਸ਼ਹਿਰ ਦਾ ਵੀ ਨਾਂ ਸਾਡਾ ਸਾਡਾ ਵੀ ਛਾਤੀ ਚੌੜੀ ਹੋ ਜਾਂਦੀ ਹੈ ਮਨ ਖੁਸ਼ ਹੋ ਜਾਂਦਾ ਵੀ ਸਾਡੇ ਸ਼ਹਿਰ ਦਾ ਨਾਂ ਰੋਸ਼ਨ ਕਰਿਆ ਬੱਚੇ ਨੇ। ਥੈਂਕ ਯੂ। ਕੋਸਾ ਬਿਲਾਕੇ ਦੇ ਵਿੱਚ ਫੁੱਟਬਾਲ ਨੂੰ ਲੈ ਕੇ ਕਿਸ ਤਰ੍ਹਾਂ ਦਾ ਬੱਚਾ ਜੋਰ ਦੇਖਣ ਨੂੰ ਮਿਲ ਰਿਹਾ ਤੇ ਕੀ ਕੀ ਅੱਗੇ ਫਿਊਚਰ ਦੇਖੋ ਅਗਰ ਆਪਾਂ ਫਟਵਾਲ ਦੀ ਗੱਲ ਕਰੀਏ ਤਾਂ ਵਧੀਆ ਚੱਲ ਰਿਹਾ ਹੁਣ ਜਿੱਦਾਂ ਸਾਡੇ ਕਲੱਬ ਵੱਲੋਂ ਇੱਕ ਕੈਂਪ ਅੱਜ ਅਨਾਉਂਸ ਕੀਤਾ ਗਿਆ ਹੈ 15 ਮਈ ਤੋਂ ਲੈ ਕੇ 15 ਜੂਨ ਤਾਈਂ ਇੱਕ ਮਹੀਨੇ ਦਾ ਜੀ ਫ੍ਰੀ ਕੈਂਪ ਲਾਉਂਦੇ ਆ ਹਰ ਇੱਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੋ ਅਸੀਂ 15 ਮਈ ਤੋਂ ਲਾ ਰਹੇ ਹਾਂ ਤਾਂ ਅੱਜ ਦਾ ਜੋ ਅਸੀਂ ਇਹ ਪ੍ਰੋਗਰਾਮ ਰੱਖਿਆ ਹੈ ਸਾਡੇ ਕਲੱਬ ਦੇ ਮੈਂਬਰ ਵੀਰ ਦਵਿੰਦਰ ਸਿੰਘ ਜੀ ਜਿਨ੍ਹਾਂ ਨੇ ਕਿ ਸਾਡੇ ਕਲੱਬ ਨੂੰ 20 ਫਟਵਾਲਾਂ ਬੱਚਿਆਂ ਨੂੰ ਦਿੱਤੀਆਂ ਨੇ ਅਸੀਂ ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ ਕਿਉਂਕਿ ਸਮੇਂ-ਸਮੇਂ ਨਾਲ ਬੱਚਿਆਂ ਨੂੰ ਇਕਵਿਪਮੈਂਟ ਦੀ ਜ਼ਰੂਰਤ ਰਹਿੰਦੀ ਹੈ ਬਹੁਤ ਜ਼ਿਆਦਾ ਤੇ ਸਮੇਂ-ਸਮੇਂ ਨਾਲ ਜਿਹੜੇ ਵੀ ਕਲੱਬ ਦੇ ਮੈਂਬਰ ਹੈ ਜਿਹਦੀ ਵੀ ਕਲੱਬ ਵੱਲੋਂ ਡਿਊਟੀ ਲੱਗਦੀ ਹੈ ਉਹ ਉਹ ਡਿਊਟੀ ਨੂੰ ਤਨਦੇਹੀ ਨਾਲ ਨਿਭਾਉਂਦਾ ਹੈ ਉਸੇ ਦੇ ਬੱਦੇ ਨਜ਼ਰ ਅੱਜ ਡਿੰਪਲ ਜੀ ਨੇ ਸਾਡੇ ਕਲੱਬ ਨੂੰ 20 ਬਾਲਾਂ ਦਿੱਤੀਆਂ ਨੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਕੈਂਪ ਦੀ ਵੀ ਗੱਲ ਕੀਤੀ ਜਾ ਰਹੀ ਹੈ ਜੀ ਉਸਦੇ ਕੀ ਪਲਾਨੀ ਹੈ ਜੀ ਕੈਂਪ ਸਾਡਾ ਜਿਹੜਾ ਹੈਗਾ 15 ਮਈ ਤੋਂ ਅਸੀਂ ਸਟਾਰਟ ਕਰਦੇ ਹਾਂ ਕਿਉਂਕਿ ਛੁੱਟੀਆਂ ਦੇ ਦਿਨ ਆ ਜਾਂਦੇ ਆ ਤੇ ਬੱਚਿਆਂ ਨੂੰ ਕੁਸੰਗਤ ਤੋਂ ਬਚਾਉਣ ਵਾਸਤੇ ਅਸੀਂ ਹਰ ਸਾਲ ਕੈਂਪ ਆਰਗੇਨਾਈਜ਼ ਕਰਦੇ ਹਾਂ ਕਲੱਬ ਵੱਲੋਂ ਉਹਦੇ ਵਿੱਚ ਬੱਚਿਆਂ ਨੂੰ ਬਕਾਇਦਾ ਕਿੱਟਾਂ ਪਿਛਲੇ ਇਵੈਂਟ ਚ ਦਿੱਤੀਆਂ ਗਈਆਂ ਤੇ ਉੱਥੇ ਫਰੈਸ਼ਮੈਂਟ ਵਗੈਰਾ ਵੀ ਸਾਰੀ ਕਲੱਬ ਵੱਲੋਂ ਫ੍ਰੀ ਦਿੱਤੀ ਜਾਂਦੀ ਹੈ ਤੇ ਇੱਕ ਮਹੀਨਾ ਅਸੀਂ ਇਹ ਕੈਂਪ ਲਾ ਰਹੇ ਹਾਂ ਤੇ ਕੈਂਪ ਤੋਂ ਬਾਅਦ ਫਿਰ ਸਾਡੀ ਅਕੈਡਮੀ ਵੀ ਰੈਗੂਲਰ ਚੱਲਦੀ ਹੈ ਉਸ ਤੋਂ ਬਾਅਦ ਕਿਹੜੇ ਲੈਵਲ ਦੇ ਟ੍ਰੇਨਰ ਨੇ ਜਿਹੜੇ ਉਸ ਕੈਂਪ ਦੇ ਵਿੱਚ ਆ ਰਹੇ ਨੇ ਦੇਖੋ ਸਾਡੇ ਕੋਲ ਤਾਂ ਇੰਡੀਆ ਲੈਵਲ ਦੇ ਟ੍ਰੇਨਰ ਆ ਹੁਣ ਕਹਿ ਸਕਦੇ ਆਂ ਆਪਾਂ ਤੇ ਵਧੀਆ ਕੋਚ ਸਨ ਸਾਡੇ ਕੋਲ ਇੱਥੇ ਬੱਚਿਆਂ ਨੂੰ ਅਸੀਂ ਟ੍ਰੇਨਿੰਗ ਦਿੰਦੇ ਆਂ ਤੇ ਸਾਡੇ ਕੁਝ ਬੱਚੇ ਗਏ ਆ ਨੈਸ਼ਨਲ ਖੇਡ ਰਹੇ ਆ ਹੁਣ ਵੀ ਰੀਸੈਂਟਲੀ ਸਾਡਾ ਇੱਕ ਬੱਚਾ ਅੰਡਰ 20 ਨੈਸ਼ਨਲ ਖੇਡ ਰਿਹਾ ਹੈ ਤੇ ਆਉਣ ਵਾਲੇ ਟਾਈਮ 'ਚ ਵੀ ਬਹੁਤ ਵਧੀਆ ਤੁਹਾਨੂੰ ਕੋਈ ਇੱਕ ਦੇਖੇਗਾ ਫੁੱਟਬਾਲ ਦੇ ਵਿੱਚ ਕਰਾਲੀ ਦਾ ਜੋ ਪਹਿਲਾ ਨਾਮ ਸੀ ਉਹ ਬਹੁਤ ਜਲਦੀ ਤੁਹਾਨੂੰ ਦੁਆਰਾ ਵੇਖਣ ਨੂੰ ਮਿਲੇਗਾ ਬੱਚਿਆਂ ਦੀ ਅੱਜ ਕਾਉਂਸਲਿੰਗ ਵੀ ਕੀਤੀ ਗਈ ਆ ਜੀ ਵਾਕੂ ਅੱਕ ਜਿਹੜੇ ਆਏ ਸੀ ਅਹੁਦੇਦਾਰ ਆ ਜੀ ਤੁਹਾਡੇ ਕੈਂਪ ਦੇ ਜਾਂ ਹੋਰ ਉਸ ਸਥਿਤੀਆਂ ਨਾਲ ਸਮਾਧ ਵਿੱਚ ਦੇਖਣਾ ਕਾਫੀ ਆ ਕੀ ਬੱਚਿਆਂ ਨਾਲ ਵਿਚਾਰ ਸਾਂਝੇ ਕੀਤੇ ਗਏ ਜੀ ਹਾਂ ਦੇਖੋ ਜਿੱਦਾਂ ਵੀ ਸਾਡੇ ਜੋ ਅਸੀਂ ਅੱਜ ਬੰਦੇ ਬੁਲਾਏ ਸੀ ਤੇ ਜੋ ਬਹੁਤ ਬਖਵਾਖ ਧਾਰਮਿਕ ਸੰਸਥਾਵਾਂ ਨਾਲ ਕਈ ਜਿਦਾ ਸਾਡੇ ਲਕੀ ਗਲਸੀ ਜੀ ਨੇ ਆਪਣਾ ਬਲੱਡ ਡੋਨੇਸ਼ਨ ਦਾ ਕੈਂਪ ਲਾਉਂਦੇ ਨੇ ਹੋਰ ਵੀ ਸਮਾਜ ਸੇਵਾ ਕਰਦੇ ਨੇ ਸਤਨਾਮ ਜੀ ਨੇ ਜੋ ਰਾਮਗੜੀਆ ਕਾਲ ਜਥੇਬੰਦੀ ਵੱਲੋਂ ਵੀ ਟਾਈਮ ਟੇ ਟਾਈਮ ਲੋਕ ਸੇਵਾ ਦੇ ਕੰਮ ਕਰਦੇ ਆ ਕੈਂਪ ਲਾਉਂਦੇ ਆ ਖਾਲਸਾ ਜੀ ਨੇ ਜੋ ਗੱਤਗਾ ਦੇ ਪ੍ਰੋਗਰਾਮ ਕਰਦੇ ਆ ਪਿੱਛੇ ਉਹਨਾਂ ਪ੍ਰੋਗਰਾਮ ਹੋਰ ਵੀ ਕਈ ਸਾਡੇ ਸੱਜਣ ਸਾਡੇ ਹੈਂਡਬਾਲ ਦੇ ਕੋਚ ਹਰਵਿੰਦਰ ਜੀ ਨੇ ਜਿਨ੍ਹਾਂ ਦਾ ਵੀ ਇੱਥੇ ਬਹੁਤ ਵਧੀਆ ਸੈਂਟਰ ਚੱਲਦਾ ਏ ਠੀਕ ਹੈ ਅਸੀਂ ਉਹਨਾਂ ਵੱਲੋਂ ਵੀ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਰਿਆਂ ਨੇ ਇੱਥੇ ਆਪਣੇ ਵੱਲੋਂ ਆਪਣੇ ਵਿਚਾਰ ਬੱਚਿਆਂ ਨੂੰ ਸਾਂਝੇ ਕੀਤੇ ਹਨ ਕਿਉਂਕਿ ਉਹ ਇਹ ਬੰਦੇ ਇਹਨਾਂ ਹੀ ਤਜਰਬਿਆਂ 'ਚੋਂ ਨਿਕਲ ਕੇ ਆਏ ਨੇ ਤੇ ਆਪਣੀ ਇਹ ਸਾਰੇ ਸਮਾਜ ਵਰਤੀ ਜ਼ਿੰਮੇਵਾਰੀ ਸਮਝਦੇ ਹੋਏ ਇਹਨਾਂ ਨੇ ਬੱਚਿਆਂ ਨਾਲ ਆਪਣੇ ਤਜਰਬੇ ਸਾਂਝੇ ਕੀਤੇ ਨੇ ਤੇ ਬੱਚਿਆਂ ਨੂੰ ਇੱਕ ਦਿਸ਼ਾ ਨਿਰਦੇਸ਼ ਦਿੱਤੇ ਨੇ ਤਾਂ ਆਕੇ ਬੱਚੇ ਜ਼ਿੰਦਗੀ ਦੇ ਵਿੱਚ ਉਹਨਾਂ ਤੇ ਅਮਲ ਕਰ ਸਕਣ ਤੇ ਇੱਕ ਮੁਕਾਮ ਤੇ ਪਹੁੰਚ ਸਕਣ ਰਾਤ ਵੇਲੇ ਕਾਫੀ ਜ਼ਿਆਦਾ ਹਨੇਰਾ ਇਸ ਗਰਾਊਂਡ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਫਲੱਟ ਲਾਈਟਾਂ ਦਾ ਵੀ ਅਨਾਉਂਸਮੈਂਟ ਕੀਤੀ ਗਈ ਹੈ ਤੇ ਅਜੇ ਵੀ ਆਬਿਸਲਾ ਹੈ ਗਰਾਊਂਡ ਉਹ ਲਾਈਟਾਂ ਤੋਂ ਹਾਂਜੀ ਦੇਖੋ ਵੈਸੇ ਦੂਜੀਆਂ ਲਾਈਟਾਂ ਸੀ ਇੱਥੇ ਲਗਵਾਈਆਂ ਹੋਈਆਂ ਤੇ ਪਿੱਛੇ ਜੇ ਜਿੱਦਾਂ ਕਿ ਅਸੀਂ ਦੱਸਿਆ ਐ ਐਮਪੀ ਲੈਂਡ ਵਿੱਚੋਂ 5 ਲੱਖ ਰੁਪਏ ਸਾਡੇ ਕਲੱਬ ਵਾਸਤੇ ਆਇਆ ਸੀ ਜੋ ਕਿ ਇੱਥੇ ਬੀਡੀਪੀਓ ਦਫ਼ਤਰ ਦੇ ਵਿੱਚ ਹੀ اٹਕਿਆ ਹੋਇਆ ਹੈ ਅਸੀਂ ਵੀ ਬਹੁਤ-ਬਹੁਤ ਵਾਰ-ਵਾਰ ਉਹਨਾਂ ਨੂੰ ਬੇਨਤੀਆਂ ਕਰ ਚੁੱਕੇ ਹਨ ਤਾਂ ਕਿ ਅਗਰ ਇੱਥੇ ਫਲੱਟ ਲਾਈਟਾਂ ਸਾਡੀਆਂ ਉਹ ਲੱਗ ਜਾਂਦੀਆਂ ਨੇ ਤੇ ਕੁਝ ਬੱਚੇ ਜਿਹੜੇ ਸਕੂਲਾਂ ਦੀ ਪੜ੍ਹਾਈ ਕਰਨ ਸ਼ਾਮ ਟਾਈਮ ਨਹੀਂ ਆ ਪਾਉਂਦੇ ਤਾਂ ਉਹ ਰਾਤ ਨੂੰ ਆ ਕੇ ਆਪਣੀ ਪ੍ਰੈਕਟਿਸ ਜਾਰੀ ਰੱਖ ਸਕਣ। ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਉਹ ਫੰਡ ਜੋ ਸਾਡਾ ਆਇਆ ਏ ਉਹ ਉਹਨਾਂ ਵਿੱਚੋਂ ਸਾਡੀਆਂ ਜੋ ਗਰਾਊਂਡ ਦੀਆਂ ਫਲੈਡ ਲਾਈਟਾਂ ਆ ਉਹ ਲਗਵਾ ਦਿੱਤੀਆਂ ਜਾਣ।